ਝੋਨਾ ਲਾਉਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਜੋ ਝੋਨਾ ਲਾਉਣ ਤੁਰੰਤ ਹੀ ਤੁਰ ਪਵੇ ਅਤੇ ਝੋਨੇ ਦੇ ਬੂਟੇ ਦੀ ਚੰਗੀ ਜਰਮੀਨੇਸ਼ਨ ਹੋ ਸਕੇ ਅਤੇ ਚੰਗਾ ਫੁਟਾਰਾ ਹੋ ਸਕੇ, ਤਾਂ ਜੋ ਅੱਗੇ ਜਾ ਕੇ ਚੰਗੀ ਪੈਦਾਵਾਰ ਕਿਸਾਨ ਵੀਰੋ ਝੋਨੇ ਦੀ ਫਸਲ ਤੋਂ ਪ੍ਰਾਪਤ ਕੀਤੀ ਜਾ ਸਕੇ। ਸੋ ਇਸ ਬਾਰੇ ਕਿਸਾਨ ਵੀਰੋ ਵੀਡੀਓ ਵਿੱਚ ਗੱਲਬਾਤ ਕਰਾਂਗੇ। ਰਿਕਵੈਸਟ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਵੇਖੋ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਝੋਨਾ ਟਰਾਂਸਪਲਾਂਟ ਕਰਦੇ ਸਮੇਂ ਕਿਹੜੀ ਗੱਲ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਜਦੋਂ ਝੋਨਾ ਉਖਾੜ ਕੇ ਆਪਾਂ ਖੇਤ ਵਿੱਚ ਲਗਾਉਂਦੇ ਹਾਂ, ਝੋਨਾ ਟਰਾਂਸਪਲਾਂਟ ਕਰਦੇ ਹਾਂ, ਪਨੀਰੀ ਪੁੱਟਣ ਤੋਂ ਕਿਸਾਨ ਵੀਰੋ ਇੱਕ ਦਿਨ ਪਹਿਲਾਂ nano urea plus gibberellic acid ਦਾ ਕਿਸਾਨ ਵੀਰੋ ਛਿੜਕਾਅ ਕਰਨਾ ਹੈ। ਸੋ ਇਸ ਦਾ ਛਿੜਕਾਅ ਕਰਨ ਨਾਲ ਜੋ ਝੋਨੇ ਦੀ ਪਨੀਰੀ ਦਾ ਪੀਲਾਪਨ ਦੂਰ ਹੋਵੇਗਾ ਅਤੇ ਹਰਾਪਨ ਕਾਇਮ ਰਹੇਗਾ। ਦੂਜੇ ਪਾਸੇ ਟਰਾਂਸਪਲਾਂਟ ਕਰਨ ਤੁਰੰਤ ਹੀ ਝੋਨੇ ਦੀ ਪਨੀਰੀ, ਜੋ ਝੋਨੇ ਦਾ ਪੌਦਾ ਹੈ, ਉਹ ਤੁਰ ਪਵੇਗਾ। ਅਕਸਰ ਦੇਖਿਆ ਜਾਂਦਾ ਹੈ ਕਿ ਇੱਕ ਹਫ਼ਤੇ ਤੋਂ 10 ਦਿਨਾਂ ਦੇ ਤੱਕ ਜੋ ਝੋਨੇ ਦਾ ਬੂਟਾ ਤੁਰਦਾ ਹੈ, ਪਹਿਲਾਂ ਬੂਟਾ ਸੁੱਕ ਕੇ ਉਸ ਤੋਂ ਬਾਅਦ ਤੁਰਦਾ ਹੈ। ਕਿਸਾਨ ਵੀਰੋ, ਕਈ ਵਾਰ ਲੇਬਰ ਜ਼ਿਆਦਾ ਡੂੰਘਾਈ ਵਿੱਚ ਝੋਨੇ ਦਾ ਬੂਟੇ ਨੂੰ ਲਗਾ ਦਿੰਦੀ ਏ। ਸੋ ਇਸ ਗੱਲ ਦਾ ਵੀ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ, ਝੋਨੇ ਦਾ ਬੂਟਾ ਜ਼ਿਆਦਾ ਡੂੰਘਾਈ ਵਿੱਚ ਨਾ ਲਗਾਇਆ ਜਾਵੇ। ਸੋ gibberellic acid plus nano urea ਜਾਂ ਯੂਰੀਆ ਦਾ ਘੋਲ ਬਣਾ ਕੇ ਵੀ ਕਿਸਾਨ ਵੀਰੋ ਤੁਸੀਂ ਉਸ ਦਾ ਛਿੜਕਾਅ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਕਿਸਾਨ ਵੀਰੋ ਬੂਟਾ ਲੱਗਦੇ ਤੁਰੰਤ ਹੀ ਤੁਰ ਪਵੇਗਾ ਅਤੇ ਝੋਨੇ ਦੇ ਬੂਟੇ ਜੋ ਖੇਤ ਵਿੱਚ ਨਹੀਂ ਸੁੱਕਣਗੇ। ਸੋ ਕਿਸਾਨ ਵੀਰੋ, ਇਸ ਤੋਂ ਬਾਅਦ ਗੱਲ ਜੋ ਆਉਂਦੀ ਹੈ ਕਿ ਝੋਨੇ ਦਾ ਬੂਟਾ ਲਗਾਉਣ ਤੋਂ ਬਾਅਦ, ਝੋਨਾ ਟਰਾਂਸਪਲਾਂਟ ਕਰਨ ਤੋਂ ਬਾਅਦ ਪਾਣੀ ਦੀ ਮਾਤਰਾ ਦਾ ਲੈਵਲ ਕਿੱਦਾਂ ਰੱਖਣਾ ਹੈ, ਪਾਣੀ ਦਾ ਮੈਨੇਜਮੈਂਟ ਕਿੱਦਾਂ ਹੋਣਾ ਚਾਹੀਦਾ। ਕਿਸਾਨ ਵੀਰੋ, ਇਸ ਤਰ੍ਹਾਂ ਝੋਨੇ ਨੂੰ ਪਾਣੀ ਲਗਾਓ ਕਿ ਝੋਨੇ ਦਾ ਪੌਦੇ ਦਾ ਅੱਧਾ ਹਿੱਸਾ ਬਾਹਰ ਦਿਸੇ। ਸੋ ਕੁਝ ਕਿਸਾਨ ਵੀਰ ਜ਼ਿਆਦਾ ਮਾਤਰਾ ਵਿੱਚ ਪਾਣੀ ਲਗਾ ਦਿੰਦੇ ਨੇ, ਜਿਸ ਕਰਕੇ ਪਾਣੀ ਦੇ ਵਿੱਚ ਹੀ ਕੁਝ ਬੂਟੇ ਡੁੱਬ ਜਾਂਦੇ ਨੇ ਅਤੇ ਉਹਨਾਂ ਨੂੰ ਪੂਰਾ ਸਾਹ ਨਹੀਂ ਮਿਲ ਪਾਉਂਦਾ, ਜਿਸ ਕਰਕੇ ਝੋਨੇ ਦੇ ਬੂਟੇ ਕੁਝ ਸੁੱਕ ਜਾਂਦੇ ਨੇ, ਮਰ ਜਾਂਦੇ ਨੇ। ਉਸ ਤੋਂ ਬਾਅਦ ਕੁਝ ਕਿਸਾਨ ਵੀਰ ਦੁਬਾਰਾ ਤੋਂ ਬੂਟੇ ਲਗਾਉਂਦੇ ਨੇ ਅਤੇ ਕਾਫੀ ਮਿਹਨਤ ਦੁਬਾਰਾ ਤੋਂ ਕਰਨੀ ਪੈਂਦੀ ਏ। ਸੋ ਇਸ ਗੱਲ ਦਾ ਕਿਸਾਨ ਵੀਰੋ ਜ਼ਰੂਰ ਧਿਆਨ ਰੱਖਣਾ ਜ਼ਰੂਰੀ ਹੁੰਦਾ ਏ। ਝੋਨਾ ਟਰਾਂਸਪਲਾਂਟ ਕਰਨ ਤੋਂ ਤੁਰੰਤ ਬਾਅਦ ਜੇ ਆਪਾਂ ਫਰਟੀਲਾਈਜ਼ਰ ਪਾਉਣ ਬਾਰੇ ਗੱਲਬਾਤ ਕਰੀਏ ਤਾਂ ਇਸ ਵਿੱਚ ਸੋ ਕਿਸਾਨ ਵੀਰੋ ਝੋਨਾ ਲਾਉਣ ਤੋਂ 1 ਜਾਂ 2 ਦਿਨ ਬਾਅਦ ਕਿਸਾਨ ਵੀਰੋ ਤੁਸੀਂ ਜੋ ਖਾਦ ਬਾਰੇ ਜੋ ਗੱਲਬਾਤ ਜੇ ਆਪਾਂ ਕਰੀਏ ਤਾਂ ਸਿੰਗਲ ਸੁਪਰ ਫਾਸਫੇਟ ਨਾਲ ਮਿਊਰੇਟ ਆਫ ਪੋਟਾਸ਼, SSP ਤੇ ਮਿਊਰੇਟ ਆਫ ਪੋਟਾਸ਼ ਕਿਸਾਨ ਵੀਰੋ 1 ਜਾਂ 2 ਦਿਨ ਬਾਅਦ ਹੀ ਤੁਸੀਂ ਪਾ ਦਿਓ। ਇਸ ਦੇ ਰਿਜ਼ਲਟ ਜੋ ਸ਼ੁਰੂ ਵਿੱਚ ਪਾਉਣ ਤੋਂ ਚੰਗੇ ਮਿਲਣਗੇ, ਕਿ ਇਸ ਨਾਲ ਬੂਟਾ ਚੰਗੀ growth ਫੜੇਗਾ ਅਤੇ ਜੋ ਬੂਟੇ ਦੇ ਕੱਲੇ ਨੇ ਉਹਨਾਂ ਦਾ ਫੁਟਾਵ ਜ਼ਿਆਦਾ ਹੋਵੇਗਾ। ਸੋ ਇਸ ਦੇ ਨਾਲ ਜੇ ਔਰਗੈਨਿਕ ਖਾਦ ਦਾ ਇਸਤੇਮਾਲ ਵੀ ਨਾਲ ਹੀ ਕਰ ਦਿੱਤਾ ਜਾਵੇ ਤਾਂ ਉਸ ਦੇ ਰਿਜ਼ਲਟ ਵੀ ਆਪਾਂ ਨੂੰ ਡਬਲ ਦੇਖਣ ਨੂੰ ਮਿਲਣਗੇ। ਜੋ ਔਰਗੈਨਿਕ ਖਾਦ ਦੀ ਜੇ ਗੱਲ ਕੀਤੀ ਜਾਵੇ ਤਾਂ ਜੋ ਜੜ੍ਹਾਂ ਦੇ ਵਿਕਾਸ ਲਈ ਅਤੇ ਮਿੱਟੀ ਦੇ pH level ਨੂੰ ਮੇਨਟੇਨ ਰੱਖਣ ਵਿੱਚ ਜੋ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਦਾ ਹੈ ਤੇ ਸ਼ੁਰੂਆਤੀ ਟਾਈਮ ਵਿੱਚ ਇਹਨਾਂ ਨੂੰ ਪਾਉਣ ਨਾਲ ਜੋ ਬੂਟੇ ਦਾ ਵਿਕਾਸ, ਜੜ੍ਹਾਂ ਦਾ ਵਿਕਾਸ ਅਤੇ ਫੁਟਾਰਾ ਤੇਜ਼ੀ ਨਾਲ ਹੁੰਦਾ ਹੈ। ਸੋ ਕਿਸਾਨ ਵੀਰੋ, ਇਹ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਸੋ ਇਹਨਾਂ ਖਾਦਾਂ ਨੂੰ ਸ਼ੁਰੂ ਵਿੱਚ ਹੀ ਪਾ ਦਿੱਤਾ ਜਾਣਾ ਜ਼ਰੂਰੀ ਹੁੰਦਾ ਹੈ।
ਸੋ ਇਹ ਖਾਦਾਂ ਪਾਉਣ ਤੋਂ 7 ਤੋਂ 10 ਦਿਨ ਬਾਅਦ ਕਿਸਾਨ ਵੀਰੋ ਨਾਈਟ੍ਰੋਜਨ ਦਾ ਜੋ ਇਸਤੇਮਾਲ ਆਪਾਂ ਕਿਸਾਨ ਵੀਰੋ ਕਰ ਸਕਨੇ ਆ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿਸਾਨ ਵੀਰੋ ਸ਼ੁਰੂ ਵਿੱਚ ਝੋਨੇ ਦੇ ਬੂਟੇ ਦੀ ਚੰਗੀ ਆਪਾਂ growth ਲੈ ਸਕਨੇ ਆ ਅਤੇ ਝੋਨਾ ਦੀ ਚੰਗੀ ਅੱਗੇ ਜਾ ਕੇ ਪੈਦਾਵਾਰ ਵੀ ਕਿਸਾਨ ਵੀਰੋ ਪ੍ਰਾਪਤ ਕੀਤੀ ਜਾ ਸਕਦੀ ਏ। ਕਿਸਾਨ ਵੀਰੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਧੰਨਵਾਦ।